ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅੱਜ ਆਪਾਂ ਇੱਕ ਨਵਾਂ ਲੋਕ ਰੰਗ ਤ੍ਰਿੰਜਣ ਦਾ ਲੋਕ ਗੀਤ ਹੈ ਤੇ ਤੁਸੀਂ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਇਹ ਬਹੁਤ ਪੁਰਾਣਾ ਹੈ ਤੇ ਬਹੁਤ ਹੀ ਘੱਟ ਗਾਇਆ ਗਿਆ ਹੈ ਇਸ ਨੂੰ, ਤੇ ਅੱਜ ਆਪਾਂ ਇਸ ਪੰਜਾਬੀ ਲੋਕ ਗੀਤ ਨੂੰ ਗਾਉਂਦੇ ਹਾਂ। ਹਾਰ ਕੜਾ ਬਾਹਮਣਾ ਸੋਹਣਾ ਤੈਨੂੰ ਮੈਂ ਦਿੰਨੀ ਆਂ, ਤੂੰ ਜੁਗ ਜੀ ਬਾਹਮਣਾ, ਤੇਰੇ ਪਿੱਛੇ ਮੈਂ ਜੀਣੀ ਆਂ। ਬਾਹਮਣ ਉਠ ਨੀ ਗਿਆ, ਮਗਰੇ ਮੋਹਰਾਂ ਖਾ ਲੈਨੀ ਆਂ। ਮੋੜ ਲਿਆਓ ਨੀ ਸਖੀਓ, ਮੋਈ ਜੀਂਦੀ ਉੱਠ ਬੈਨੀ ਆਂ। ਇੱਕ ਤੇਰੀ ਜਿੰਦ ਬਦਲੇ, ਤਾਨੇ ਮਿਹਣੇ ਸਹਿ ਲੈਨੀ ਆਂ। ਦਿਲ ਦਾ ਤੂੰ ਬਾਦਸ਼ਾਹ, ਤੇਰੀ ਗੋਲੀ ਬਣ ਹੋ ਰਹਿਨੀ ਆਂ। ਟਿੱਕਾ ਕੜਾ ਬਾਹਮਣਾ, ਮੋਤੀ ਤੈਨੂੰ ਮੈਂ ਦਿੰਨੀ ਆਂ। ਤੂੰ ਜੁਗ ਜੀ ਬਾਹਮਣਾ, ਤੇਰੇ ਪਿੱਛੇ ਮੈਂ ਜੀਣੀ ਆਂ। ਬਾਹਮਣ ਉਠ ਨੀ ਗਿਆ, ਮਗਰੇ ਮੋਹਰਾਂ ਖਾ ਲੈਨੀ ਆਂ। ਮੋੜ ਲਿਆਓ ਨੀ ਸਖੀਓ, ਮੋਈ ਜੀਂਦੀ ਉੱਠ ਬੈਨੀ ਆਂ। ਇੱਕ ਤੇਰੀ ਜਿੰਦ ਬਦਲੇ, ਤਾਨੇ ਮਿਹਣੇ ਸਹਿ ਲੈਨੀ ਆਂ। ਦਿਲ ਦਾ ਤੂੰ ਬਾਦਸ਼ਾਹ, ਤੇਰੀ ਗੋਲੀ ਹੋ ਰਹਿਨੀ ਆਂ। ਕੈਂਠਾ ਕੜਾ ਬਾਹਮਣਾ, ਹੀਰਾ ਤੈਨੂੰ ਮੈਂ ਦਿੰਨੀ ਆਂ। ਤੂੰ ਜੁਗ ਜੀ ਬਾਹਮਣਾ, ਤੇਰੇ ਪਿੱਛੇ ਮੈਂ ਜੀਣੀ ਆਂ। ਬਾਹਮਣ ਉਠ ਨੀ ਗਿਆ, ਮਗਰੇ ਮੋਹਰਾਂ ਖਾ ਲੈਨੀ ਆਂ। ਮੋੜ ਲਿਆਓ ਸਖੀਓ, ਮੋਈ ਜੀਂਦੀ ਉੱਠ ਬੈਨੀ ਆਂ। ਇੱਕ ਤੇਰੀ ਜਿੰਦ ਬਦਲੇ ਤਾਨੇ ਮਿਹਣੇ ਸਹਿ ਲੈਨੀ ਆਂ। ਦਿਲ ਦਾ ਤੂੰ ਬਾਦਸ਼ਾਹ, ਦਿਲ ਦਾ ਤੂੰ ਸ਼ਹਿਨਸ਼ਾਹ, ਤੇਰੀ ਗੋਲੀ ਹੋ ਰਹਿਨੀ ਆਂ। ਜੁੱਤੀ ਸਮਾ ਬਾਹਮਣਾ, ਤਿੱਲਾ ਤੈਨੂੰ ਮੈਂ ਦਿੰਨੀ ਆਂ। ਤੂੰ ਜੁਗ ਜਿਵੇਂ ਬਾਹਮਣਾ, ਤੇਰੇ ਪਿੱਛੇ ਮੈਂ ਜੀਨੀ ਆਂ। ਬਾਹਮਣ ਉਠ ਨੀ ਗਿਆ, ਮਗਰੇ ਮੋਰਾਂ ਖਾ ਲੈਨੀ ਆਂ। ਮੋੜ ਲਿਆਓ ਸਖੀਓ, ਮੋਈ ਜੀਂਦੀ ਉੱਠ ਬੈਨੀ ਆਂ। ਇੱਕ ਤੇਰੀ ਜਿੰਦ ਬਦਲੇ, ਤਾਨੇ ਮਿਹਣੇ ਸਹਿ ਲੈਨੀ ਆਂ। ਦਿਲ ਦਾ ਤੂੰ ਸ਼ਹਿਨਸ਼ਾਹ, ਤੇਰੀ ਗੋਲੀ ਹੋ ਰਹਿਨੀ ਆਂ। ਕੰਗਣ ਕੜਾ ਬਾਹਮਣਾ ਵੇ, ਨਗ ਤੈਨੂੰ ਮੈਂ ਦਿੰਨੀ ਆਂ। ਤੂੰ ਜੁਗ ਜੀ ਬਾਹਮਣਾ, ਤੇਰੇ ਪਿੱਛੇ ਮੈਂ ਜੀਨੀ ਆਂ। ਬਾਹਮਣ ਉਠ ਨੀ ਗਿਆ, ਮਗਰ ਮੋਰਾਂ ਖਾ ਲੈਨੀ ਆਂ। ਮੋੜ ਲਿਆਓ ਸਖੀਓ, ਮੋਈ ਜੀਂਦੀ ਉੱਠ ਬੈਨੀ ਆਂ। ਇੱਕ ਤੇਰੀ ਜਿੰਦ ਬਦਲੇ, ਤਾਨੇ ਮਿਹਣੇ ਸਹਿ ਲੈਨੀ ਆਂ। ਦਿਲ ਦਾ ਤੂੰ ਸ਼ਹਿਨਸ਼ਾਹ, ਤੇਰੀ ਗੋਲੀ ਹੋ ਰਹਿਨੀ ਆਂ। ਦਿਲ ਦਾ ਤੂੰ ਸ਼ਹਿਨਸ਼ਾਹ, ਤੇਰੀ ਗੋਲੀ ਹੋ ਰਹਿਨੀ ਆਂ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਅੱਗੇ ਟੱਪੇ ਜਿੰਨੇ ਮਰਜ਼ੀ ਜੋੜ ਲਓ ਹੋਰ, ਪਰ ਇਹਦੀ ਹੇਕ ਬਹੁਤ ਲੰਬੀ ਹੈ ਅਤੇ ਸਾਹ ਚੜ੍ਹ ਜਾਂਦਾ ਹੈ। ਬਾਦਸ਼ਾਹ ਕਹਿ ਲਓ, ਸ਼ਹਿਨਸ਼ਾਹ ਕਹਿ ਲਓ, ਇੱਕ ਚੀਜ਼ ਹੈ। ਅਤੇ ਇਹ ਇੱਕ ਪੰਜਾਬੀ ਲੋਕ ਗੀਤ ਹੈ ਅਤੇ ਤੁਸੀਂ ਇਸ ਦਾ ਆਨੰਦ ਮਾਣੋ ਜੀ। ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।